ਤੁਸੀਂ ਨਾਲੋਂ ਮੈਨੂੰ ਕੋਈ ਪਰਵਾਹ ਨਹੀਂ, ਕੋਈ ਕਰੀ ਜਾਣ ਜੋ ਮਰਜ਼ੀ, ਭੜਾਸਾਂ ਕੱਢੀ ਜਾਣ। ਆ ਦੋ ਤਿੰਨ ਰਹਿ ਗਏ ਸੀ ਗਿੱਦੜਬਾਹੇ ਵਾਲਾ, ਉਹ ਉੱਥੇ ਉਹ ਉੱਥੇ ਡੇਰਾ ਬਾਬਾ ਨਾਨਕ, ਉਹਨਾਂ ਦਾ ਵੀ ਕਿੱਲਾ ਨਿਕਲ ਗਿਆ ਧੌਣ ਚੋਂ, ਉਹ ਵੀ ਬਹਿ ਗਏ ਆਰਾਮ ਨਾਲ। ਹੁਣ ਲੋਕ ਨੇ ਜੀ, ਪਬਲਿਕ ਹੈ, ਮੈਂ ਕੀ ਕਰਾਂ? ਨਾ ਸਾਡੇ ਕੋਲ ਪੈਸਾ ਵੰਡਣ ਨੂੰ, ਨਾ ਅਸੀਂ ਗੁੰਡਾਗਰਦੀ ਕਰਦੇ ਹਾਂ। ਅਸੀਂ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਆ ਵੀ ਭਰਾਵੋ, ਆਹ ਗੱਲ ਹੈ, ਇਹਨਾਂ ਚੋਂ ਆਹ ਚੰਗਾ ਹੈ ਤੇ ਆਹ ਦੇਖ ਲਓ, ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ। ਲੋਕ ਵੋਟਾਂ ਪਾਉਂਦੇ ਨੇ, ਰਿਜ਼ਲਟ ਆ ਜਾਂਦਾ, ਸਾਡਾ ਕੀ ਹੈ ਜੀ? ਉਹ ਗੱਲ ਹੈਗੀ ਹੈ ਨਾ ਕਿ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਮੇਰਾ ਤਾਂ ਨਾਂ ਹੀ ਲੱਗਦਾ ਹੈ। ਲੜਦੀਆਂ ਤਾਂ ਫੌਜਾਂ ਹੀ ਨੇ, ਫੌਜਾਂ ਤੁਸੀਂ ਹੋ ਸਾਰੇ, ਤੁਸੀਂ ਹੋ ਫੌਜਾਂ ਅਸਲੀ। ਇਹ ਤੁਸੀਂ ਕਰਿਆ ਕੰਮ ਸਾਰਾ, ਜਿੱਥੋਂ ਵੀ ਕਰਿਆ ਤੁਸੀਂ ਕਰਿਆ। ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਅਸੀਂ ਸਾਨੂੰ ਸਾਰੀ ਉਮਰ ਨਹੀਂ ਹਰਾ ਹਰਾ ਸਕਦਾ, ਜ਼ਮਾਨਤਾਂ ਜ਼ਬਤ ਕਰਾਤੀਆਂ। ਪਬਲਿਕ ਹੈ, ਫਿਰ ਕੋਈ ਉਮੀਦ ਨਾ ਕਰਿਆ। ਪਹਿਲਾਂ ਆਪਾਂ ਹਰਾਉਣ ਵਾਸਤੇ ਵੋਟਾਂ ਪਾਉਂਦੇ ਹੁੰਦੇ ਸੀ ਵੀ ਜਿੱਤੇ ਜਿਹੜਾ ਮਰਜ਼ੀ ਜਰਾ ਇਹਨੂੰ ਹਰਾਉਣਾ ਹੈ, ਨੈਗੇਟਿਵ VOTING ਹੁੰਦੀ ਸੀ। ਬਾਈ ਦੇ ਵਿੱਚ ਤੁਸੀਂ ਹੁਣ ਆ ਹੁਣ ਵੀ ਜਿਤਾਉਣ ਵਾਸਤੇ ਵੋਟਾਂ ਪਾਉਂਦੇ ਹੋ ਵੀ ਹਾਰੇ ਜਿਹੜਾ ਮਰਜ਼ੀ ਯਾਰ ਇਹਨੂੰ ਜਿਤਾਉਣਾ, ਬੰਦਾ ਚੰਗਾ ਹੈ। ਚੰਗੇ ਬੰਦਿਆਂ ਨੂੰ ਵੋਟਾਂ ਪਾ ਲਓ, ਜਿਹੜੇ ਤੁਹਾਡੇ ਵਰਗੇ ਨੇ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ, ਉਹਨਾਂ ਨੂੰ ਵੋਟਾਂ ਪਾ ਲਓ, ਉਹਨਾਂ ਨੂੰ ਵਿਧਾਨ ਸਭਾ ਲੋਕ ਸਭਾ 'ਚ ਭੇਜ ਲਓ। ਉਹ ਹੈ ਜੀ ਕਾਨੂੰਨ ਬਣ ਕੇ ਆਉਣਗੇ, ਕਿਉਂਕਿ ਉਹ ਆਪ ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਹੋਊਗਾ ਉਹ ਫਿਰ ਬੋਲਣਗੇ ਉੱਥੇ ਫਿਰ ਜਾ ਕੇ। ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਵੀ ਕੀ ਹੁੰਦਾ ਇਹ, ਜਾਂ ਪਿੰਡਾਂ ਦੀਆਂ ਮੁਸ਼ਕਲਾਂ ਕੀ ਨੇ, ਗਰੀਬੀ ਕੀ ਹੁੰਦੀ ਹੈ, ਪਤਾ ਹੀ ਕੱਖ ਨਹੀਂ। ਉਹ ਇੱਕ ਇੱਥੋਂ ਕਾਂਗਰਸੀ ਲੀਡਰ ਵੱਡਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਨਰੇਗਾ ਵਾਲੀਆਂ ਮਾਵਾਂ ਮਿਲੀਆਂ ਓਏ, ਤੇ ਨਾਲੇ ਮੈਂ ਕਿਹਾ ਵਿਹੜੇ ਜਾਂਦਾ ਰਹਿਣਾ ਮੈਂ, ਪਿੰਡ ਵੀ ਮਿਲਦੇ ਰਹਿੰਦੇ ਆ, ਚਾਚੀਆਂ ਤਾਈਆਂ ਨੇ ਸਾਡੀਆਂ ਹੀ। ਉਹ ਮੈਂ ਕਿਹਾ ਇੰਨੂ ਇੱਥੇ ਪੱਕਾ ਹੀ ਹੋ ਗਿਆ, ਇੰਨੂ ਨਾਲ ਨਾ ਇੱਥੇ ਵਾਲ ਮੈਂ ਕਿਹਾ ਗੰਜੀਆਂ ਹੋ ਗਈਆਂ, ਇੰਨਾ ਗੋਲ ਦਿਖਾਇਆ ਮੈਨੂੰ ਮਾਵਾਂ ਨੇ। ਆ ਪੁੱਤ ਕਹਿੰਦੀ ਇੰਨੂ ਸਿਰ ਤੇ ਹੀ ਰਹਿੰਦਾ, ਤੜਕੀ ਗੋਹੇ ਵਾਲਾ ਬੱਠਲ, ਦੁਪਹਿਰੇ ਲੱਕੜਾਂ ਵਾਲੀ ਭਰੀ, ਪਿਛਲੇ ਪੈਰ ਚਰੀ ਦੀ ਭਰੀ, ਇੰਨੂ ਰਹਿੰਦਾ। ਅੱਛਾ ਮੈਨੂੰ ਕਹਿੰਦਾ ਯਾਰ ਇਹ ਮਤਲਬ ਪੇਟ ਦੀ ਪ੍ਰੋਬਲਮ ਉਹਨਾਂ ਨੂੰ ਕੋਈ ਨਰੇਗਾ ਨੂੰ। ਮੈਂ ਕਿਉਂ ਈਨੋ ਕਿਉਂ ਖਾਂਦੀਆਂ ਨੇ? ਉਹ ਮੈਂ ਕਿਹਾ ਈਨੋ ਨਹੀਂ ਹੁੰਦਾ ਓਏ, ਇੰਨੂ ਹੁੰਦਾ ਏ। ਉਹ ਈਨੋ ਹੀ ਸਮਝੀ ਜਾਂਦੀ ਹੈ। ਕਦੇ ਗਏ ਹੋਣ ਤਾਂ ਪਤਾ ਲੱਗੇ ਨਾ, ਕਦੇ ਭਰੀ ਚਕਾਈ ਹੋਵੇ, ਟੋਕਰਾ ਚਕਾਇਆ ਹੋਵੇ ਤਾਂ ਪਤਾ ਲੱਗੇ ਨਾ ਇੰਨੂ ਕੀ ਹੁੰਦਾ ਹੈ। ਪਤਾ ਹੀ ਨਹੀਂ ਜਦੋਂ ਆਮ ਆਮ ਘਰਾਂ ਦਾ, ਉਹ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਆਮ ਜ਼ਿੰਦਗੀ ਦਾ ਪਤਾ ਹੀ ਨਹੀਂ। ਸੋ ਇਸ ਕਰਕੇ ਅੱਜ ਦਿੜਬੇ ਦੇ ਵਿੱਚ ਆਇਆ, ਬੜਾ ਨਾਮ ਹੈ ਦਿੜਬੇ ਦਾ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਬੱਡੀ ਦੇ ਵਿੱਚ ਬੜਾ ਵੱਡਾ ਨਾਮ ਹੈ।
ਤੇ ਬੜੇ ਬੜੇ ਪਲੇਅਰ ਇਸ ਧਰਤੀ ਨੇ ਪੈਦਾ ਕੀਤੇ ਨੇ ਔਰ ਸਟੇਡੀਅਮ ਬਣਾਉਂਦੇ ਆ। ਹੋਰ ਇੰਟਰਨੈਸ਼ਨਲ ਖੇਡਾਂ ਦੇ ਵਿੱਚ ਵੀ ਦਿੜਬਾ, ਆਲੇ ਦੁਆਲੇ ਵਾਲੇ ਪਿੰਡ ਸਾਰੇ, ਰੋਗਲਾ, ਕੌਰੀਆਂ, ਸਾਰੇ, ਖੇਤਲਾ ਇੱਧਰ ਆ ਗਿਆ, ਇੱਧਰੋਂ ਸ਼ੂਲਰ ਘਰਾਟ, ਮਹਿਲਾ ਚੌਂਕ, ਉਹ ਇਹ ਜਾਂਦਾ ਉੱਤੋਂ ਕਣਕਲ, ਭੰਗੂਆਂ, ਫਤਿਹਗੜ੍ਹ, ਗੰਡੂਆਂ ਤੇ ਸਾਡੇ ਵਾਲਾ ਪਿੰਡ ਧਰਮਗੜ੍ਹ, ਅੱਧਾ ਜਖੇਪਲ ਵੀ ਹੈ, ਅੱਧਾ ਜਖੇਪਲ ਸੁਨਾਮ ਚ ਹੈ ਨਾ, ਫਿਰ ਉਗਰਾਹਾਂ, ਬਖਸ਼ੀ ਵਾਲਾ, ਕਾਸੀ ਵਾਲਾ, ਸਾਰੇ ਆਪਣੇ ਪਿੰਡ ਨੇ। ਇੱਥੋਂ ਇੰਟਰਨੈਸ਼ਨਲ ਪਲੇਅਰ ਨਿਕਲਣ, ਬਣਾਈਏ ਸਟੇਡੀਅਮ, ਦਈਏ ਕੋਚ ਤੁਹਾਨੂੰ ਇੱਥੇ। ਤੇ ਆਪਣੇ ਬੱਚੇ ਘੱਟ ਨਹੀਂ ਹੈਗੇ ਕਿਸੇ ਤੋਂ, ਮੌਕਾ ਨਹੀਂ ਮਿਲਦਾ। ਬੱਚੇ ਕਿਸੇ ਗੱਲੋਂ ਘੱਟ ਨਹੀਂ, ਮੌਕਾ ਦੇ ਦਿਓ। ਸੌ ਕਰੋੜ ਤੋਂ ਵੱਧ ਤੁਸੀਂ, ਡੇਢ ਸੌ ਕਰੋੜ ਆਬਾਦੀ ਹੈ, ਜੇ ਇੱਕ ਕਰੋੜ ਬਾਅਦ ਵੀ ਇੱਕ ਮੈਡਲ ਕਰੀਏ, ਡੇਢ ਸੌ ਮੈਡਲ ਚਾਹੀਦਾ ਆਪਣਾ ਓਲੰਪਿਕ 'ਚ। ਆਉਂਦੇ ਕਿੰਨੇ ਨੇ? ਇੱਕ। ਇੱਕ ਦੀ ਖੁਸ਼ੀ ਮਨਾਈ ਜਾਂਦੇ ਨੇ, ਇੱਕ ਜਿੱਤ ਗਏ, ਕਮਾਲ ਕਰਤੀ। ਉਹ ਚੀਨ ਵਾਲੇ ਦੇਖ ਲਓ, ਇੱਕ ਇੱਕ ਬੰਦਾ ਦਸ ਦਸ ਜਿੱਤ ਜਾਂਦਾ ਯਾਰ, ਜਿਮਨਾਸਟਿਕ ਚ, ਸਵਿਮਿੰਗ ਚ। ਛੋਟੇ ਛੋਟੇ ਮੁਲਕ ਆਪਣੇ ਨਾਲੋਂ ਅੱਧੇ ਵੀ ਨਹੀਂ। ਮੈਂ ਇਕੱਲੇ ਸੰਗਰੂਰ ਜ਼ਿਲ੍ਹੇ ਜਿਹੜੇ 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 ਪਿੰਡ ਨੇ ਅਫਰੀਕਾ ਦੇ, ਮਤਲਬ ਦੇਸ਼, ਉਹ ਵੀ ਮੈਡਲ ਜਿੱਤ ਕੇ ਲੈ ਜਾਂਦੇ, ਕਿਉਂਕਿ ਆਪਣੇ ਧਿਆਨ ਹੀ ਨਹੀਂ ਦਿੱਤਾ ਜਾਂਦਾ ਜਿੰਨਾਂ ਗੱਲਾਂ ਵੱਲ।